ਵਾਹਿਗੁਰੂ ਜੀ ਕੀ ਫਤਿਹ। ਸੰਤ ਜੀ, ਜੋ ਅਸੀਂ ਹਮੀਰਾ ਫੈਕਟਰੀ ਵਿੱਚ ਜੋ ਨਵੰਬਰ ਮਹੀਨੇ ਦੀ ਸਾਡੀ ਸੈਲਰੀ ਰੁਕੀ ਹੋਈ ਸੀ, ਜਿਹਦੇ ਵਿੱਚ ਕਿ ਸਾਨੂੰ ਅਸੀਂ 4 ਮਹੀਨੇ ਸਾਡੇ ਨਾਲ ਬਹੁਤ ਸਾਨੂੰ ਜਲੀਲ ਕੀਤਾ ਗਿਆ ਵਰਕਰਾਂ ਨੂੰ। ਕੋਈ ਤਨਖਾਹ ਦਾ ਜੇ ਪੁੱਛਦੇ ਸੀ, ਕਹਿੰਦੇ ਕੋਈ ਸਾਡੇ ਕੋਲ ਫੰਡ ਨਹੀਂ ਹੈਗਾ, ਅਸੀਂ ਸੈਲਰੀ ਨਹੀਂ ਪਾ ਸਕਦੇ। 4 ਮਹੀਨੇ ਵਰਕਰਾਂ ਨੇ ਬਹੁਤ ਔਖੇ ਕੱਢੇ ਨੇ, ਜਿਹਦੇ ਵਿੱਚ ਕਿ ਫਿਰ ਆਪਣਾ ਜੋ ਰੋਸ ਪ੍ਰਦਰਸ਼ਨ ਕੀਤਾ ਸੰਗਤਾਂ ਨੇ, ਵਰਕਰਾਂ ਨੇ। 13 ਤਰੀਕ ਨੂੰ ਆਇਆ ਗੁਰਪ੍ਰੀਤ ਸਿੰਘ, ਇਹਨੇ ਆਣ ਕੇ ਸਾਡੇ ਨਾਲ ਇੱਥੇ ਲਿਖਤੀਨਾਮਾ ਲੈ ਲਿਆ ਕਿ ਤੁਹਾਡੀ ਸੈਲਰੀ ਜਿਹੜੀ ਹਫਤੇ ਤੱਕ ਆ ਜਾਏਗੀ। 18 ਤਰੀਕ ਦਾ ਟਾਈਮ ਲਿਆ। 18 ਤਰੀਕ ਨੂੰ ਫਿਰ ਅਸੀਂ ਪੁੱਛਿਆ, ਜਵਾਬ ਨਹੀਂ ਕੋਈ ਆਇਆ ਵੀ ਕਹਿੰਦਾ ਫਿਰ ਨਹੀਂ ਕਹਿੰਦਾ ਵੀ ਸਾਡੇ ਕੋਲ ਫੰਡ ਨਹੀਂ ਹੈਗਾ, ਨਹੀਂ ਸੈਲਰੀ ਦੇ ਸਕਦੇ। ਤੇ ਫਿਰ 19 ਤਰੀਕ ਨੂੰ ਅਸੀਂ ਆਪਣਾ ਰੋਸ ਪ੍ਰਦਰਸ਼ਨ ਕੀਤਾ, ਜਿਹਦੇ ਵਿੱਚ ਸਾਨੂੰ 2 ਦਿਨ ਸਾਨੂੰ ਇੱਥੇ ਵਰਕਰਾਂ ਨੂੰ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ। ਅਸੀਂ ਰਾਤ ਦਿਨ ਭੁੱਖੇ ਪਿਆਸੇ ਇੱਦਾਂ ਹੀ ਵਰਕਰ ਬੈਠੇ ਰਹੇ, ਜਿਹਦੇ ਵਿੱਚ ਸਾਡੀ ਫਿਰ ਲੇਬਰ ਇੰਸਪੈਕਟਰ ਆਏ, ਉਹਨੇ ਫੈਸਲਾ ਕਰਾਇਆ ਕਿ ਸਾਡੀ ਦੋ ਦੋ ਸੈਲਰੀਆਂ ਸਾਡੀਆਂ ਆ ਗਈਆਂ। ਫਿਰ ਸਾਡੀ ਸੈਲਰੀ ਰੁਕ ਗਈ ਜਨਵਰੀ ਮਹੀਨੇ ਦੀ ਤੇ ਫਰਵਰੀ ਮਹੀਨੇ ਦੀ। ਉਹਦੇ ਵਿੱਚ ਫਿਰ ਅਸੀਂ ਹੁਣ ਤੀਜਾ ਮਹੀਨਾ ਫਿਰ ਮਾਰਚ ਫਿਰ ਚੜ੍ਹ ਗਿਆ, ਜਿਹਦੀ ਅੱਜ 11 ਤਰੀਕ ਹੋ ਗਈ ਹੈ। ਕੱਲ ਜਿਹੜੀ ਤਰੀਕ ਲੰਘੀ ਆ 10 ਤਰੀਕ ਦੇ ਵਿੱਚ ਜਿਹੜਾ ਲੇਬਰ ਇੰਸਪੈਕਟਰ ਸੀ, ਉਹਨਾਂ ਕਿਹਾ ਕਿ ਤੁਹਾਡੀ 10 ਤਰੀਕ ਨੂੰ ਜਿਹੜੀ 10